ਇੱਧਰ ਦੇਖੋ ਕੀ ਹੁੰਦਾ। ਆਹ ਇੱਕ ਲੰਘ ਗਿਆ। ਲੈ ਲੈ ਲੈ।
ਹੈਂ, ਉਹ ਉਹਦੇ ਨਾਲ ਆਏ ਪੰਜੇ ਦੇ ਨਾਲ ਕੱਢਿਆ।
ਪਤਾ ਨਹੀਂ ਪਰ ਮੇਰੇ ਮੰਮਾ ਨੂੰ ਨੀਂਦ ਨਹੀਂ ਆ ਰਹੀ। ਪਿੰਨੀਆਂ ਖਾ ਰਹੀ ਰਾਤ ਦੇ 4 ਵਜੇ, ਸਵੇਰ ਦੇ 4 ਵਜੇ।
ਗਾਇਸ ਮੈਨੂੰ ਬਹੁਤ ਟੈਨਸ਼ਨ ਆ, ਮਨਿੰਦਰ ਦਾ ਵਿਆਹ ਰੱਖਿਆ ਨਾ।
ਹਾਏ।
ਸਾਡੇ ਕੋਲ ਪੈਸੇ ਹੈ ਨਹੀਂ।
So hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਤਾਂ ਦੋਸਤੋ ਸਵੇਰ ਹੋ ਚੁੱਕੀ ਆ, ਮਤਲਬ ਕਿ ਨੈਕਸਟ ਲੋਕ ਆ ਚੁੱਕਿਆ, ਤੁਸੀਂ ਪਾਰਟ 2 ਦੇਖ ਰਹੇ ਹੋਵੋਗੇ ਲੜਾਈ ਦਾ। ਤਾਂ ਮੰਮੀ ਸਾਡੇ ਬੂਟ ਦਾ ਹੋ ਰਿਹਾ, ਪਿਛਲੇ ਵਲੋਗ 'ਚ ਵੀ ਇੱਥੇ ਐਂਡ ਕੀਤਾ ਦੋਸਤੋ, ਹੁਣੀ ਹੁਣੀ ਦੁਬਾਰਾ ਸ਼ੁਰੂ ਕਰ ਲਿਆ ਸੀ। ਓ ਮੇਰੀ ਬੁੱਗੀ ਨੀ ਮੇਰੀ ਡਿੱਗੀ ਲੈ ਦੋਸਤੋ ਮੇਰੇ ਨਾਲ ਲੜਦੀ ਰਹਿਣਗੇ, ਮੈਨੂੰ ਜੰਮੇ ਹੀ ਕੁੱਟਣ ਨੂੰ ਇਹਨਾਂ ਨੇ।
ਮਨਿੰਦਰ ਮੈਂ ਜੁੱਤੀ ਮਾਰਨੀ ਆ ਗਿੱਲੀ ਪਾਣੀ ਵਾਲੀ। ਜੰਮੇ ਹੀ ਛਿੱਤਰ ਖਾਣ ਨੂੰ ਆ, ਅਸੀਂ ਕੁੱਟਣ ਨੂੰ ਨਹੀਂ ਜੰਮਿਆ, ਤੂੰ ਜੰਮਿਆ ਹੀ ਛਿੱਤਰ ਖਾਣ ਨੂੰ ਆ।
ਦੋਸਤੋ ਮੰਮੀ ਬੂਟ ਧੋ ਰਹੇ, ਮੈਂ ਇਹਨਾਂ ਤੇ ਥੁੱਕ ਸੁੱਟਣ ਦਾ ਸੋਚ ਰਿਹਾ।
ਮੈਂ ਵੀ ਅੱਗੇ ਬਹੁਤ ਤੇਰੇ ਗਾਲਾਂ ਘੱਟ ਪੈਂਦੀਆਂ ਨੇ ਨਾ।
ਇੱਕ ਗਾਲਾਂ ਜਿੱਥੇ ਇੰਨੀਆਂ ਬਾਰੀਆਂ ਉੱਥੇ ਹੋਰ ਸੀ।
ਉਹ ਸਹੀ ਨਾਲ ਸਹੀ
ਦੋਸਤੋ ਮੇਰੇ ਕੱਪੜੇ ਧੋਤੇ ਗਏ ਫਾਈਨਲੀ।
ਆ ਮੇਰੇ ਬੂਟ ਟੁੱਟ ਗਏ ਅਕਲ ਆ ਲੈ ਮਸ਼ੀਨ ਚ ਧੋਣ ਦੇ ਨੇ।
ਹਾਏ ਪਾਪਾ ਲੈ ਕੇ ਆਏ
ਮੈਂ ਐਂ ਕਹਿੰਨੀ ਆ, ਇਹਦੇ ਇਹ ਆ ਤਾਂ ਚੀਜ਼ ਇਹਦੀ ਠੀਕ ਆ ਨਾ ਆ ਲਵਾ ਦਿੰਨੇ ਆ ਆ ਤਾਂ ਕੱਪੜਾ ਹੀ ਆ ਥੱਲੇ ਆ, ਬਾਕੀ ਤਾਂ ਆ ਚੀਜ਼ ਆ ਦੇਖ ਇੱਧਰ ਆ ਦੇਖ ਇੱਧਰ
ਹਾਂ। ਹਾਂ ਫਿਰ ਲਾ ਦੋ ਫਿਰ।
ਆ ਵੀ ਲਾ ਦਿੰਨੇ ਆ ਤੇ ਜਿਹੜਾ ਉਹ ਆ
ਠੀਕ ਆ।
ਆ ਕੱਪੜਾ ਵਾ, ਇਹ ਜਰਾਬਾਂ ਵਾਂਗੂ ਯੂਜ਼ ਕਰਿਆ ਕਰਾਂਗੇ ਹਨਾ।
ਆਹੋ ਠੀਕ ਆ ਠੀਕ ਆ, ਲੋਟ ਆ ਲੋਟ ਆ ਕੰਮ ਲੋਟ ਆ। ਰੀਤਾ ਫੜੀ ਇੱਕ ਮਿੰਟ, ਰੀਤ ਫੜੀ।
ਆ ਦੇਖ ਇੱਧਰ ਨਿਕਲਿਆ ਲੈ।
ਹਾਂ ਤਾਂ ਦੋਸਤੋ ਮੈਂ ਸੋਚਣ ਡਿਆ ਵਾ ਜਿਵੇਂ ਕਿ ਆਹ ਵਾਲੇ ਕੱਪੜੇ ਪਾਉਂਗਾ, ਆਹ ਵਾਲੀ ਪੈਂਟ ਕੋਈ ਗਿੱਲੀ ਬੋਤਲ ਕੱਪੜੇ ਪਾ ਕੇ ਆਉਣਾ।
ਓ ਯਾਰ ਇਹਦੇ ਥੱਲੇ ਆ ਦੇਖੀ, ਆ ਆਈ ਉਹ ਕਰ ਦਿੰਦੇ ਆ ਪੈਕ, ਦੇਖੀ ਥੱਲੇ ਕਿੱਡੀ ਮੋਰੀ ਹੋਈ ਐ ਲੈ, ਇਹ ਚ ਪਾਣੀ ਵੜਿਆ ਕਰੂਗਾ।
ਆ ਦੇਖੋ ਅੰਮਾ
ਦੇਖੀ ਅੰਦਰ ਵੀ ਆ, ਪਰ ਨਹੀਂ ਇਹਦੇ ਅੰਦਰ ਵਾਲਾ ਜਿਹੜਾ ਪਾਰਟ ਆ ਨਾ ਉਹ ਬਹੁਤ ਪੋਲਾ ਪੋਲਾ ਵਾ।
ਅੰਮਾ ਆ ਪਾਣਾ
ਪਹਿਲਾਂ ਸੁੱਕ ਤਾਂ ਲੈਣ ਦੇ, ਪਾ ਲੈ ਮੈਂ ਤੂੰ ਹੁਣੇ ਹੀ।
ਧੁੱਪੇ ਪਾ ਕੇ ਆਣਾ ਧੁੱਪੇ ਪਾ ਕੇ।
ਸਾਰੇ ਪਾ ਕੇ ਆ ਵੀ ਚੱਕ ਤੇਰੇ ਹੀ ਆ।
ਮੰਮਾ ਨਾ ਛੋੜੋ ਫਟਾਫਟ, ਫਿਰ ਆਪਾਂ ਨੰਨੇ ਆ, ਫਿਰ ਆਪਾਂ ਚੱਲਦੇ ਆ।
ਕਿੱਥੇ
ਕਿੱਥੇ ਚੱਲ?
ਨੈਟ ਕਿਆ ਸੀਗਾ।
ਕਿੱਥੇ ਐਕਟਿਵਾ ਸਰਵਿਸ ਕਰਾਉਣ ਜਾਣਾ ਸੀ, ਉੱਥੇ ਟਾਈਮ ਲੱਗ ਜਾਣਾ ਮੈਂ ਹੁਣ ਕੱਲ ਨੂੰ ਨਹੀਂ ਪਰਸੋਂ ਦੇਖਾਂ।
ਮੈਂ ਕਰਾ ਲਿਆਉਂਗਾ।
ਤੂੰ ਤਾਂ ਸਾਰੀ ਕਰਾ ਲਿਆ, ਤੂੰ ਆਪ ਦੀ ਤਾਂ ਕਰਾ ਲੈ ਪਹਿਲਾਂ।
ਮੇਰੀ ਤਾਂ ਰਾਤੀ ਬੋਹ ਹੋ ਗਈ।
ਤੇਰੀ ਤਾਂ ਨੈਤ ਹੁੰਦੀ ਹੈ ਤੇ ਲੱਗਦੀ ਨਹੀਂ
ਦੇਖੋ ਗਾਇਸ ਭੂਤ ਮੇਰੇ ਮੇਰੇ ਭੂਤ ਆਲੇ ਨੇ, ਮੇਰੇ ਭੂਤ ਆਲੇ ਨੇ ਗਾਇਸ, ਆਲੇ ਇਹ ਮੇਰੇ ਭੂਤ ਆਲੇ ਨੇ।
ਰੱਖ ਦੇ।
ਮੇਰੇ ਭੂਤ ਆਲੇ ਨੇ, ਸ਼ੂਲ ਆਲੇ।
ਚੱਲ ਇਹਨਾਂ ਨੂੰ ਤਾਂ ਮੈਂ ਉਹ ਕਰਾਂ। ਮੈਂ ਆ ਦੇਖਿਆ ਮੇਰੀ ਚੱਪਲਾਂ ਚ ਕਾਲਾ ਕਾਲਾ ਕੀ ਲੱਗ ਗਿਆ, ਇਹ ਲੱਥਦਾ ਹੀ ਨਹੀਂ ਹੈਗਾ ਵੀ ਇੰਨਾ ਹੋ ਗਿਆ।
ਮੈਂ ਨਵੀਆਂ ਲੈ ਕੇ ਆਣੀਆਂ ਨੇ।
ਗਾਇਸ ਮੇਰਾ ਟਰੈਕ ਸੂਟ ਮੱਚ ਗਿਆ ਮੈਂ ਨਵਾਂ ਲੈ ਕੇ ਆਣਾ ਮੰਮਾ। ਹਨਾ ਮੰਮਾ? ਸੋ ਤੁਸੀਂ ਦੇਖੇ ਹੋਣੇ ਜਿਵੇਂ ਕਿ ਮੇਰਾ ਟਰੈਕ ਸੂਟ ਮੱਚ ਚੁੱਕਾ ਵਾ ਤੇ ਉਹ
ਇੱਕੋ ਹੀ ਸੀਗਾ ਇਹਦੇ ਕੋਲ ਗਾਇਸ ਬਸ ਹੋਰ ਤਾਂ ਹੈ ਨਹੀਂ ਇਹਦੇ ਕੋਲ ਕੱਪੜੇ।
ਕੋਈ ਸੀਗਾ ਮੇਰੇ ਕੋਲ।
ਉਹੀ ਇੱਕ ਸੀਗਾ ਵਿਚਾਰੀ ਦੇ ਕੋਲ ਉਹੀ ਮੱਚ ਗਿਆ ਹਨਾ?
ਹਮ
ਸ਼ਰਮ ਤਾਂ ਨਹੀਂ ਆਉਂਦੀ ਆ 900 ਦਾ ਟੌਪ ਪਾਈ ਖੜੀ ਆ ਤੂੰ ਮੇਰਾ। ਕੱਲਾ ਹੀ 900 ਦਾ ਆਇਆ ਸੀ।
ਤੇ ਗਣਾਤਾ
ਹਾਂ ਮੇਰਾ ਸੀਗਾ ਨਾਲੇ ਮਾਰ ਲਿਆ। ਮੇਰੀ ਵੀ ਨਹੀਂ ਕੋਈ ਚੀਜ਼ ਛੱਡਦੀ ਗੀ।
ਮੰਮਾ ਡੀ
ਤੁਹਾਡੇ ਤੁਹਾਡੇ ਪੂਰਾ ਨਹੀਂ ਆਇਆਗਾ ਤਾਂ ਮੈਂ ਤਾਂ ਕਰਕੇ ਰੱਖ ਲਿਆ।
ਯਾਰ ਹੁਣ ਇਹਨੂੰ ਕੀ ਕਰੀਏ ਸੱਟ ਦਈਏ?
ਚਲੋ।
ਆਹ ਵਾਲੀ ਚੀਜ਼ ਨੂੰ। ਕਿ ਰੱਖ ਲਈਏ ਸੱਟ ਹੀ ਦਿੰਨਾ ਛੱਡ ਪਰ ਹਨਾ ਕਿੱਥੇ।
ਹਾਂ ਹਾਂ ਬੂਟ ਸੱਟ ਦੋ।
ਸੱਟ ਦਈਏ ਹਨਾ। ਮੈਨੂੰ ਆ ਇਹਦੇ ਇਹਦੇ ਜਿਹੜੇ ਆ ਵਿੱਚ ਵਾਲੇ ਆ ਨਾ ਇਹ ਮੈਂ ਉਹਦੇ ਚ ਪਾ ਲੂੰ ਆਪਦੇ। ਔਰੇਂਜ ਆਹ ਇੱਥੇ ਉਹਦੇ ਚ ਇੱਕ ਬੂਟ ਪਏ ਇਹਦੇ ਚ ਮੇਰੇ ਗਰਮ ਨਹੀਂ ਨਹੀਂ ਆਹ ਵਾਲੇ ਗਰਮ ਬੂਟ ਵਾਲੇ ਆਲੇ ਇਹਨਾਂ ਦੇ ਵਿੱਚ ਪਾ ਲੈਣੇ ਆ ਹਨਾ?
ਸੱਪ ਵਾਲੇ। ਸੱਪ ਵਾਲੇ ਅੱਛਾ ਹੂੰ
ਚੱਲ ਹੋਰ ਨਹੀਂ ਕੁਛ ਇਹ ਤਾਂ ਕੰਮ ਆਉਣਗੇ। ਇਹਦੇ ਲੇਜ਼ਸ ਵੀ ਬਹੁਤ ਵਧੀਆ ਸੀ ਪਰ ਇਹ ਵੀ ਖਰਾਬ ਹੋ ਗਏ ਇਹਨਾਂ ਦੀ ਪਲਾਸਟਿਕ ਦੀ। ਚਲੋ ਗਾਈਜ਼ ਇਹਨਾਂ ਨੂੰ ਆਪਾਂ ਡੈਡ ਕਰ ਦਿੰਦੇ ਆ ਸੱਟ ਤੇ ਬੂਟ ਆਪਾਂ ਨਹੀਂ ਰੱਖਦੇ। ਆਪਣੇ ਕੰਮ ਤੇ ਨਹੀਂ ਹੈਗੇ।
ਯਾ ਗਾਇਸ ਤੇ ਗਾਇਸ ਤੁਸੀਂ ਜਿਵੇਂ ਕਿ ਬੂਟ ਦੇਖ ਲਿਆ ਤੇ ਗਾਇਸ ਹੁਣ ਆਪਾਂ ਤੁਹਾਨੂੰ ਨਹਾ ਕੇ ਧੋ ਕੇ ਫੇਰ ਮਿਲਦੇ ਆ। ਬਾਏ ਬਾਏ
ਤਾਂ ਦੋਸਤੋ ਨਹਾ ਧੋ ਆਪਾਂ ਲਏ ਆ ਤਾਂ ਮੰਮੀ ਹੁਣ ਇੱਧਰ ਬਾਹਰ ਨੇ ਬਾਹਰ।
ਮੈਂ ਕਰਾਉਣਾ ਮਾ ਮੈਂ ਕਰਨਾ ਮੈਂ ਕਰਨਾ ਇੱਧਰ ਆ।
ਆਏ ਹਾਏ। ਨਹੀਂ ਮੈਂ ਕੁਛ ਨਹੀਂ ਕਰਨਾਗਾ
ਮੰਮਾ ਸਿਰਫ 5 ਮਿੰਟਸ ਦਾ ਕੰਮ 5 ਸਿਰਫ 5 ਮਿੰਟਸ ਦਾ ਕੰਮ ਹੈ ਮੈਂ ਕਿਹੜਾ ਹੇਅਰ ਸਟਾਈਲ ਕਰਨਾ ਵਾ?
ਰੀਤ ਮੇਰੇ ਵਾਲ ਗਿੱਲੇ ਆ ਦੀਂਦੇ ਨੀ ਤੈਨੂੰ ਨਹੀਂ ਮੈਂ ਨਹੀਂ ਕਰਾਉਣਾ ਕੁਛ।
ਫਿਰ ਕੀ ਕਰਨਾ?
ਮੈਂ ਕਰਨਾ ਵਾ ਕੁਛ ਮੰਮਾ ਪਲੀਜ਼ ਮੰਮਾ ਪਲੀਜ਼
ਵਾਲ ਪੱਟੇਂਗੀ ਮੇਰੇ ਮੈਂ ਨਹੀਂ ਗਾ
ਨਹੀਂ ਬਚਦਾ ਮੁੜ
ਫਿਰ ਨਹੀਂ ਤੁਸੀਂ ਫਿਰ ਮੇਰੇ ਵਿਆਹ ਤੇ ਘਰੇ ਤਿਆਰ ਹੋਵੋਗੇ?
ਪਾਰਲਰ ਵਾਲੀ ਬੁੱਕ ਕਰਾ ਦੀ ਹੈਗੀ ਜੇਬ ਚੱਲਦੀ ਆ।
ਨਹੀਂ ਤੁਸੀਂ ਘਰੇ ਤਿਆਰ ਹੋਵੋਗੇ ਕਿ ਨਹੀਂ ਹਾਂ ਕਰਾ ਦੂੰਗਾ ਐਡਾ ਕੋਈ ਚੱਕਰ ਨਹੀਂ ਨਹੀਂ ਤਾਂ ਟਾਈਮ ਨਾਲ ਪਹੁੰਚ ਜੀ।
ਨਹੀਂ ਤੇਰੀ ਜੇਬ ਚੱਲਦੀ ਆ ਤੂੰ ਪਾਰਲਰ ਵਾਲੀ ਬੁੱਕ ਕਰਾ ਦੇ
ਚੱਕੋ।
ਲਹਿੰਗਾ ਲੈ ਦੇ ਪਹਿਲਾਂ।
ਮੈਂ ਲਹਿੰਗਾ ਲਿਆ ਦੇ ਸਸਤਾ ਜਾ ਮਰ ਜਾਣੀ ਹੂੰ ਦੋ ਤਿੰਨ ਸੌ ਵਾਲਾ ਟੱਟੀ ਖਾਣੀ ਹੂੰ।
ਆਹ ਟੱਟੀ ਖਾ ਲਿਆ ਟੱਟੀ ਖਾ ਲਿਆ।
ਮੈਂ
ਕਹਿ ਆਰਾਮ ਜਿਆਦਾ ਕਹਿ ਮੈਂ ਪਾਉਂਗਾ ਦੇਖੀ ਕਲਿੱਪ ਵਾਲੀ ਵੀ ਆ ਕੁੱਤਾ ਕੁੱਤਾ।
ਕੁੱਤਾ ਨੰਨਾ ਮੰਮਾ। ਗੰਦੀ ਜਿਹੀ ਮੱਖੀ ਬਹਿ ਗਈ ਮੂੰਹ ਤੇ। ਖੜਕ ਮੈਂ।
ਤਾਂ ਦੋਸਤੋ ਇੱਧਰ ਕੀ ਕਰਨ ਦੇ ਮੰਮੀ ਮੇਰੇ ਬਾਲ ਬਾਈ ਬਾਈ ਵੀ ਜਾਂਦੇ ਆ, ਬਾਈ ਵੀ ਜਾਂਦੇ ਆ।
ਕੁੱਤਿਆ ਤਰ੍ਹਾਂ ਵਾਲੇ ਕੰਮ ਕਰਨਾ ਮੁੜਦਾ ਨਹੀਂ ਹੈਗਾ। ਨਹੀਂ ਬਕਵਾਸ ਜਾ।
ਮੰਮੀ ਦੇਖੋ ਕੁਛ ਵੀ ਨਹੀਂ ਹੋਇਆ।
ਮਨਿੰਦਰ ਬਾਲਾਂ ਚੋਂ ਅਟਕਾ ਤਾਂ ਮ- ਮਾਸਾਂ ਨਿਕਲਦੀਆਂ ਅੱਗੇ ਹੀ।
ਨਾ ਮੰਮੀ ਦਾ ਕੁਝ ਕਰਨਾ ਮਨਾ ਕਰ।
ਕੀ ਕਰਨਾ ਮੈਂ ਤੂੰ ਮੇਰੇ ਦੱਸ।
ਅੱਡਰਾ ਮੰਨ ਛੱਡਰਾ ਅੱਡਰਾ
ਦੋਸਤੋ ਇਹਨਾਂ ਦੀ ਹਿੱਲ ਵੱਜ ਚੁੱਕੀ ਆ ਪਰ ਚਲੋ ਕੋਈ ਨਹੀਂ।
ਮਿਲਦਾ ਗਾਇਸ ਰੁੱਕ ਕੇ ਤੁਹਾਨੂੰ ਮੈਂ।
ਨਹੀਂ।
ਇੱਧਰ ਦੇਖੋ ਕੀ ਹੁੰਦਾ। ਆਹ ਇੱਕ ਲੰਘ ਗਿਆ। ਲੈ ਲੈ ਲੈ।
ਹਾਏ ਤਾਂ ਡਿੱਗਿਆ ਨਹੀਂ ਖੜਾ ਹੀ ਆ। ਲੱਫੜ ਪੈ ਜਾਣਾ ਤੇਰੇ। ਨਹੀਂ ਕਿਸੇ ਨੇ ਤੇਰੇ ਸਿੱਟਿਆ ਵਾ ਆਪ ਹੀ ਜਾਣਾ ਪਿਆ ਥੱਲੇ ਤੋਂ।
ਬਚ ਗਿਆ ਬਚ ਗਿਆ।
ਮੋਰੀ ਨੋਨੀ ਚਿਰੀ ਮੋਰੀ ਮਰੀ ਨੋਨੀ ਚਿਰੀ।
ਆਇਆ ਕਿਸੇ ਕਹਿੰਦਾ ਚੱਜ ਨਾ ਚੱਕੋ। ਚੱਕ ਕੇ ਤਾਂ ਕਰੋ ਮਨ ਚੱਕ ਕੇ ਤਾਂ ਨੂੰ ਕਰੋ।
ਉਹ ਕਿੱਥੇ ਆ ਜਾ?
ਕੀ?
ਰੁਮਾਲ।
ਘਰੇ ਹੋਣਾ।
ਇਹਨੂੰ ਰੁਮਾਲ ਦੇ ਨੂੰ ਸਵਾਈਏ।
ਆਹੋ ਲੈ ਕੇ ਆਉਣਾ ਦੋਸਤੋ ਰੁਮਾਲ ਲੈ ਕੇ ਆਉਣਾ ਮਿਲਦੇ ਹਾਂ ਦੋਸਤੋ ਆਪਾਂ ਦੋਸਤੋ ਮੈਂ ਚੱਲਾ ਘੁੰਮਣ ਚਲੋ ਘੁ- ਘੁੰਮ ਕੇ ਆਉਂਦੇ ਹਾਂ, ਫਿਰ ਮਿਲਦੇ ਤੁਹਾਨੂੰ ਆਪਾਂ।
ਇਹ ਰੁਮਾਲ ਨਾਲ ਸੌਂਦਾ ਵਾ।
ਹਾਂ ਹਾਂ ਦੇਖਣ ਲੱਗ ਫੜ ਲਿਆ ਉਹਨੇ ਓਏ ਆ ਫੜ ਲਿਆ ਇਹਨੇ ਉਹ ਬਾਹਰ ਕੱਢ ਕੇ ਤੇ ਮਾਰੀ ਜਾਂਦਾ। ਉਹ ਗੋਲ ਗੋਲ ਘੁੰਮ ਰਹੇ ਆ। ਆਹ ਤਰੀਕਾ ਬੜਾ ਘੈਂਟ ਲੱਗਿਆ ਅੰਬਰ ਦਾ ਫੜ ਕੇ ਉਹਨੂੰ ਬਾਹਰ ਕੱਢ। ਖੇਲ ਖੂਲ ਕੇ ਆ ਗਏ ਆ ਤਾਂ ਇੱਧਰ ਗੇਮਾਂ।
ਖੇਲ ਕੇ ਆ ਗਏ। ਖੇਲਣ ਨੂੰ ਪੁੱਤ ਆਈਆਂ ਤੁਹਾਡੇ ਤੇ।
ਹਾਂ ਇੱਧਰ ਇੱਧਰ ਦੇਖ ਮਨਿੰਦਰ।
ਕੋਈ ਤੇ ਦੋਸਤੋ ਗੁਰਵੀਰ ਸਾਡੇ
ਅਸੀਂ ਗੇਮ ਗੂਮ ਖੇਲ ਕੇ ਆ ਗਏ ਹਾਂ ਅਸੀਂ ਹੁਣ ਅਸੀਂ ਰੋਟੀ ਖਾਏ ਪਰ ਇਹਦੇ ਨਾਲ ਰੋਟੀ ਪੂਰੀ ਖਾਣ ਦਾ ਵਲੌਗ ਸ਼ੁਰੂ ਕੀਤਾ।
ਸਾਨੂੰ
ਅੱਛਾ ਠੀਕ ਹੈ
ਜਦੋਂ ਰੋਟੀ ਖਾ ਲਈ ਤਦੋਂ ਵਲੋਗ ਸ਼ੁਰੂ ਕੀਤਾ।
ਹੋਰ ਇਹ ਸਾਨੂੰ ਮਾਂ ਪੁੱਤਾਂ ਨੂੰ ਘਰੇ ਛੱਡ ਕੇ ਆਪ ਘੁੰਮਣ ਚਲੇ ਗਏ।
ਹੁਣ ਹੁਣ ਟੈਡੀ
ਅਸੀਂ ਮਾਂ ਪੁੱਤ ਇੱਥੇ ਖੇਡਦੇ ਰਹੇ। ਪਰ ਜੇ ਮੈਂ ਕਹਿੰਦੀ ਜਿਹੜਾ ਘਰੇ ਰਹਿਣ ਦਾ ਨਜ਼ਾਰਾ ਨਾ ਉਹ ਬਾਹਰ ਜਾ ਕੇ ਨਹੀਂ ਹੈਗਾ।
ਗੁਰੀ।
ਇੱਕ ਬਾਹਲੀ ਗਰਮੀ 'ਚ ਸਵਾਦ ਨਹੀਂ ਘੁੰਮਣ ਦਾ ਇੱਕ ਬਾਹਲੀ ਠੰਡ 'ਚ।
ਨਹੀਂ ਪਰ ਉੱਥੇ ਠੰਡ ਲੱਗੀ ਨੀ ਆਪਾਂ ਨੂੰ ਹਨਾ।
ਅਸਾਂ ਤਾਂ ਪਹਿ-
ਨਹੀਂ ਪਰ ਮੈਂ ਸਹੀ ਦੱਸਾਂ ਨਾ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਗੇਮ ਮੋਡ ਹੀ ਲੱਗਿਆ ਯਾਰ ਕਰ
ਐ ਵਾਲੀ ਹਾਂ ਬੈਠੀ ਐ ਘੁੰਮੀ ਗਈ
ਆਹਾ। ਆਹ ਗੇਮ 'ਚ ਜਿੱਤੇ ਕਿ ਉਹ ਲਿਆਂਦਾ?
ਨਹੀਂ ਪਤਾ ਕੱਢਿਆ ਵਾ।
ਨਹੀਂ ਗੇਮ ਚ ਕੱਢਿਆ ਇਹਨਾਂ ਨੇ ਕੱਢਿਆ ਵਾ।
ਦੀਦੀ ਨੇ ਕੱਢਿਆ।
ਅੱਛਾ
ਪਹਿਲਾ ਪਹਿਲੀ ਵਾਰ ਚ ਨਿਕਲ ਗਿਆ ਦੂਜਾ ਰੀਤ ਵਾਰ ਤਾਂ ਤਿੰਨ ਚਾਰ ਵਾਰ। ਕਹਿੰਦੇ ਰੀਤ ਤੇਰੇ ਲਈ ਵੀ ਕੱਢ ਕੇ ਦੇਣਾ ਹੀ ਦੇਣਾ। ਤਿੰਨ ਚਾਰ ਵਾਰ ਲਾਈਆਂ ਤਾਂ ਮਸਾਂ ਨਿਕਲਿਆ ਇਹਦੇ ਲਈ। ਧੱਕੇ ਨਾਲ ਹੀ ਮਤਲਬ ਲਾ ਲਓ।
ਹੈਂ ਉਹ ਉਹਦੇ ਨਾਲ ਆਏ ਪੰਜੇ ਦੇ ਨਾਲ ਕੱਢਿਆ ਉਹ
ਹਾਂ ਪੰਜੇ
ਆਹੋ ਐ ਕਰਕੇ ਐ
ਜਿਹੜਾ ਖਾ ਜਿਵੇਂ ਆਪ
ਹਾਂ
ਫਿਰ ਐ ਫਿਰ ਐ, ਫਿਰ ਐ ਕਰਕੇ ਫਿਰ ਛੱਡਤਾ ਫਿਰ ਐ
ਖਾਰਸ ਜੀ ਕਰਨ ਵਾਲਾ ਹੁੰਦਾ ਹੱਥ ਜਿਹਾ ਹਨਾ। ਹਾਂ ਠੀਕ ਹੈ ਹਾਂ
ਮਸਾਂ ਹੀ ਨਿਕਲਿਆ ਰੀਤ ਵਾਰ ਤਾਂ।
ਕਰਕੇ ਫਿਰ ਜਾ ਕੇ ਫਿਰ ਜਾ ਕੇ ਫਿਰ ਇੱਧਰ ਆ ਕੇ
ਅੱਛਾ ਫਿਰ ਨਿਕਲ ਵੀ ਇੱਕੋ ਜਾਏ ਹੈ ਕਿ ਸਾਰੇ ਇੱਕੋ ਜਿਹੇ ਸੀ
ਇੱਕੋ ਜਿਹੇ ਸੀਗੇ ਸਾਰੇ ਇੱਕੋ ਜਿਹੇ ਸੀ ਉੱਥੇ।
ਸਾਰੇ ਇੱਕੋ ਜਿਹੇ ਸੀਗੇ।
ਅੱਛਾ। ਨਹੀਂ ਉਹ ਵੀ ਫਿਰ ਕਹਿੰਦੇ ਨੇ ਨਾ ਨਹੀਂ ਤਾਂ ਬੰਦੇ ਦਾ ਕਈ ਵਾਰ ਅਟਰੈਕਸ਼ਨ ਆਈ ਹੋ ਜਾਂਦੀ ਵੀ ਆਹ ਨਹੀਂ ਆਹ ਕੱਢਣਾ ਆਹ ਨਹੀਂ ਆਹ
ਜਿਹੜਾ
ਨਹੀਂ ਨਹੀਂ ਕਈ ਹੋਰ ਵੀ ਸੀਗੇ ਐ ਵੱਡੇ ਵੱਡੇ ਸੀਗੇ।
ਕੱਢਣਾ ਵਾ ਹਨਾ
ਵੱਡੇ ਵੱਡੇ ਭਾਲੂ ਸੀਗੇ।
ਬਹੁਤ ਵੱਡੇ ਵੱਡੇ ਸੀਗੇ।
ਬਹੁਤ ਵੱਡੇ ਵੱਡੇ
ਹੈਂ
ਹਮ, ਉੱਥੇ ਨਿਗਰੋ ਵੀ ਆਏ ਹੋਏ ਸੀਗੇ। ਆ ਹੈਲੋ ਆ ਹੈਲੋ ਕਰਾ ਕੇ ਆਇਆ ਸੀਗਾ।
ਹਾਏ ਤੇਰੇ ਤੇਰੇ ਰਿਸ਼ਤੇਦਾਰ ਉੱਥੇ ਹੀ ਪਹੁੰਚੇ ਫਿਰਦੇ ਸੀ।
ਹੈਲੋ ਕਰਾ ਤੇ ਇਹਦੇ ਮਗਰ ਹੀ ਆਏ ਹੋਣੇ ਆ ਦੇਖਣ। ਸਾਡੀ ਕੁੜੀ ਕਿੱਥੇ ਆ?
ਆਹ ਕਹਿੰਦੇ ਨੇ ਸਾਡੀ ਕੁੜੀ ਗਮਾਚ ਗਈ ਹੈ। ਸਾਡਾ ਸਾਥੀ।
ਪਹਿਲ ਪਹਿਲਾਂ ਹੀ ਚੱਕ ਕੇ ਲਿਆਂਦਾ ਸੀ।
ਮੈਂ ਸਾਰੀ
ਹੈ?
ਤੂੰ ਹੈਲੋ ਵੀ ਕੀਤੀ ਸੀ ਨਾ ਅੰਬਰ ਉਹਨਾਂ ਨਾਲ? ਮੈਨੂੰ ਹੱਥ ਫੜ ਕੇ ਲੈ
ਹੈਲੋ ਨਹੀਂ ਕਰੀਦੀ ਉਹ ਨਾਲ ਲੈ ਜਾਂਦੇ ਆ।
ਯੂਗੰਡਾ
ਉਹਨੇ ਵੀ ਆਰਾਮ ਨਾਲ ਹੈਲੋ ਕੀਤੀ ਉਹਨੇ ਫਿਰ ਮੂੰਹ ਘੁਮਾ ਲਿਆ।
ਆਹੋ ਉਹ ਕਹਿੰਦੀ ਹੈਲੋ ਜਦੋਂ ਉਹਨੇ ਹੱਥ ਮਿਲਾਇਆ ਬਾਅਦ ਚੋਂ ਕਿਹਾ ਹੈਲੋ ਜਦੋਂ ਸੁਣ ਹਾਂ।
ਕੁੜੀ ਸੀਗੀ ਕੁੜੀ? ਤਾਂ ਹੀ ਉਹਨੇ ਕਰ ਲਈ ਹੈਲੋ।
ਪੰਜ ਛੇ ਜਾਣੇ ਸੀ ਨਹੀਂ ਚਾਰ ਪੰਜ ਜਾਣੇ ਸੀ।
ਨਹੀਂ ਤਾਂ ਕਾਲਾ ਦੇਖ ਕੇ ਡਰ ਨਾ ਜਾਂਦਾ।
ਚਾਰ ਪੰਜ ਜਾਣੇ ਸੀ।
ਹੈ?
ਹਮ
ਮੈਂ ਮੁੰਡਾ
ਚਾਰ ਪੰਜ।
ਤਿੰਨ ਕੁੜੀਆਂ ਸੀਗੀਆਂ ਦੋ ਮੁੰਡੇ ਸੀਗੇ।
ਤੂੰ ਤੂੰ ਮੁੰਡੇ ਨਾਲ ਕੀਤੀ ਸੀ ਕਿ ਕੁੜੀ ਨਾਲ?
ਮੁੰਡਾ।
ਕੁੜੀ ਸੀਗੀ।
ਮੁੰਡਾ ਸੀਗਾ ਮੁੰਡਾ ਸੀਗਾ ਸੀਗਾ।
ਕੁੜੀ ਸੀ। ਕੁੜੀ ਸੀਗੀ। ਵੀਡੀਓ ਵੀ ਹੈਗੀ ਆ।
ਹਾਏ ਦੇਖੀ ਇਹਦੇ ਚ ਤਾਂ ਆਹ ਹੱਥ ਪਈ ਜਾਂਦਾ ਹੋਈ।
ਮਨਿੰਦਰ ਦੇ ਕੋਲ। ਕਿਹਦੇ ਚ ਕੰਨ ਇਹਦੇ ਚ?
ਤਾਂ ਚਲੋ ਦੋਸਤੋ ਬਾਅਦ ਚੋਂ ਮਿਲਦੇ ਹਾਂ ਹੁਣ ਇੱਥੇ ਫਾਲਤੂ ਗੱਲਾਂ ਚੱਲਦੀਆਂ ਇਹਨਾਂ ਦੀਆਂ।
ਆਹ ਦੇ ਆ ਦੇ ਆ ਦੇ।
ਹਾਂ ਉਦਾਂ ਹੀ ਹੁਣ ਉਹਦਾ ਮੂੰਹ ਜਿਹਾ ਲੱਗ।
ਗਾਇਸ ਇਹ ਹਿੱਲ ਗਿਆ।
ਦੋਸਤੋ
ਗਾਇਸ ਇਹ ਹਿੱਲ ਗਿਆ ਦੋਸਤੋ ਇਹ ਹਿੱਲ ਗਿਆ ਇਹਨੂੰ ਵਿਆਹ ਚੜ੍ਹ ਗਿਆ।
ਦੋਸਤੋ ਆਪਾਂ ਹੁਣ ਕਰ ਰਹੇ ਹਾਂ ਸੌਣ ਦੀ ਤਿਆਰੀ।
ਵਿਆਹ ਦੀ ਤਿਆਰੀ ਹੋ ਗਈ ਆ। ਅਸੀਂ ਲਹਿੰਗੇ ਸਿਲੈਕਟ ਕਰ ਲਿਆ ਪਰ ਦਿਖਾਵਾਂਗੇ ਉਦਾਂ ਹੀ ਜਦੋਂ ਪਾਵਾਂਗੇ।
ਮੈਨੂੰ ਤਾਂ ਦੱਸੋ ਮੈਂ ਕੀ ਪਾਵਾਂ? ਬਲੈਕ ਕੁੜਤਾ ਪਜਾਮਾ ਪਾਵਾਂ ਕਿ ਪੈਂਟ ਕੋਟ ਪਾਵਾਂ?
ਜਦ ਤੇਰਾ ਵਿਆਹ ਵਾ ਮਨਿੰਦਰ ਮੈਂ
ਫਿਰ ਲੈ ਕੇ ਦੋ ਨਵਾਂ ਲੈ ਕੇ ਦੋ ਨਵਾਂ। ਬਲੇਜ਼ਰ।
ਤਾਂ ਫਿਰ ਤੇਰਾ ਤਾਂ ਵਿਆਹ ਵਾ ਯਾਰ।
ਫਿਰ ਲੈ ਕੇ ਦੋਗੇ
ਪਰ ਇਹ ਆ ਵੀ ਉਹਨੇ ਦਾ ਨਾ ਵਲੌਗ ਟਾਈਮ ਟੂ ਟਾਈਮ ਆਉਣਾ ਚਾਹੀਦਾ ਵੀ ਸਾਰੇ ਜਣੇ ਤੇਰਾ ਵਿਆਹ ਤੇ ਦੇਖ ਲਿਆ ਕਰਨ।
5 ਵਜੇ ਆ ਜਾ ਕਰੂਗਾ ਸ਼ਾਮੀ ਸ਼ਾਮੀ 5 ਵਜੇ ਵਲੌਗ ਪਹੁੰਚ ਜਾ ਕਰੂਗਾ।
ਪੁੱਛ ਲੈ ਸਾਰਿਆਂ ਨੂੰ ਠੀਕ ਹੈ 5 ਵਜੇ ਦੇਖ ਲਿਆ ਕਰੋ
ਠੀਕ ਹੈ ਦੋਸਤੋ ਸ਼ਾਮੀ 5 ਵਜੇ ਵਲੌਗ ਆ ਜਾਇਆ ਕਰੂਗਾ। ਤਾਂ ਡੇਲੀ ਡੇਲੀ ਆਊਗਾ ਟੈਨਸ਼ਨ ਨਾ ਲਓ।
ਡੇਲੀ
ਕੱਲ੍ਹ ਸ਼ਾਪਿੰਗ ਕਰਾਉਣ ਚੱਲੋਗੇ ਨਾ ਫਿਰ?
ਕੱਲ੍ਹ ਨਹੀਂ ਇੱਕ ਹਫ਼ਤਾ ਪਹਿਲਾਂ ਮੈਂ ਤੈਨੂੰ ਦੇਖਣਾ ਵਾ।
ਠੀਕ ਹੈ ਚਲੋ। ਚਲੋ ਦੋਸਤੋ ਇਹ ਵੀ ਕੋਈ ਚੱਕਰ ਨਹੀਂ ਆਪਾਂ ਵਲੌਗ ਪਾਵਾਂਗੇ ਵਲੌਗ ਪਾ ਕੇ ਨਾ ਚੱਲ
ਤੇ ਇਹਦਾ ਵਿਆਹ 11 ਤਰੀਕ ਨੂੰ ਕਰਨਾ ਜ਼ਰੂਰ ਹੈ ਪਰ ਜੇ ਇਹ ਵਲੌਗ ਟਾਈਮ ਤੇ ਪਾਊਗਾ ਤਾਂ ਕਰਾਂਗੇ ਨਹੀਂ ਨਹੀਂ ਕਰਨਾ।
ਚਲੋ ਠੀਕ ਹੈ ਦੋਸਤੋ ਵਲੌਗ ਤਾਂ ਆਊਗਾ ਹੀ ਆਊਗਾ ਹੁਣ।
ਜੇ ਵਲੌਗ ਗਾਇਜ਼ ਜੇ ਤੁਸੀਂ ਇਹਦਾ ਵਿਆਹ ਦੇਖਣਾ ਤਾਂ ਨਾ ਰੋਜ਼ ਵਲੌਗ ਦੇਖ ਲਿਆ ਕਰੋ।
ਪਤਾ ਨਹੀਂ ਪਰ ਮੇਰੇ ਮੰਮਾ ਨੂੰ ਨੀਂਦ ਨਹੀਂ ਆ ਰਹੀ। ਪਿੰਨੀਆਂ ਖਾ ਰਹੀ ਰਾਤ ਦੇ 4 ਵਜੇ ਸਵੇਰ ਦੇ 4 ਵਜੇ।
ਗਾਇਜ਼ ਮੈਨੂੰ ਬਹੁਤ ਟੈਨਸ਼ਨ ਆ ਮਨਿੰਦਰ ਦਾ ਵਿਆਹ ਰੱਖਿਆ ਨਾ।
ਹਾਏ।
ਸਾਡੇ ਕੋਲ ਪੈਸੇ ਹੈ ਨਹੀਂ ਤੇ ਵਿਆਹ ਦਿਨ ਨੇੜੇ ਆ ਗਿਆ। ਪਲੀਜ਼ ਸਾਡੀ ਸਪੋਰਟ ਕਰੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ।
ਆਹ ਦੇਖੋ ਦੋਸਤੋ ਰਿੱਤੇ ਉਹ ਸਕੂਲ ਦਾ ਟਾਈਮ ਹੋ ਗਿਆ।
ਲੈ ਮਨਿੰਦਰ ਮੈਂ ਲੱਫੜ ਮਾਰੂ ਮੂੰਹ ਤੇ।
ਉਹ ਰਿੱਤੇ ਓਏ 7 ਵੱਜ ਗਏ ਰਿੱਤੇ ਲੇਟ ਹੋ ਜਾਣ।
ਨਾ। ਮਨਿੰਦਰ ਮੈਂ ਚਪੇੜ ਮਾਰੂ ਕੁੜੀ ਨੂੰ ਐਂ ਉਠਾਈ ਜਾਣਾ ਨੀਂਦ ਖਰਾਬ ਕਰੀ ਜਾਣਾ ਚਪੇੜਾਂ ਖਾਏਂਗਾ।
ਮਮਾ ਉੱਠਦੀ ਨਹੀਂ ਸਕੂਲ ਦੇ।
ਕੱਪ ਮਾਰਨਾ ਮੈਂ ਮੂੰਹ ਤੇ ਚਾੜ ਸੱਚੀ ਮੈਨੂੰ ਗੁੱਸਾ ਬਹੁਤ ਚੜ੍ਹਦਾ ਜਦ ਤੂੰ ਕੁੜੀ ਦੀ ਨੀਂਦ ਖਰਾਬ ਕਰਦਾ।
ਅੱਛਾ ਤੁਹਾਡੀ ਕੁੜੀ ਮੇਰੀ ਕਰਦੀ ਹੁੰਦੀ ਉਦੋਂ ਨਹੀਂ ਗੁੱਸਾ ਚੜ੍ਹਦਾ ਉੱਠ 4 ਵਜੇ।
ਨਹੀਂ ਤੇਰੀ ਤਾਂ ਤਾਂ ਖਰਾਬ ਕਰੀ ਜੇ ਤੂੰ ਸੌਵੇਂ ਨਾ ਤੂੰ ਸੌਂਦਾ ਨਾ ਸੌਣ ਦਿੰਨਾ ਮੈਂ।
ਤੁਹਾਨੂੰ ਮੈਂ ਕੁਛ ਕਿਹਾ ਮੈਂ ਕਿਹੜਾ ਤੁਹਾਡੀਆਂ ਅੱਖਾਂ ਬੜੀਆਂ ਸੋ ਜਾਓ। ਮੈਂ ਕਿਹੜਾ ਤੁਹਾਡੇ ਡੇਲੇ ਐ ਕਰਕੇ ਫੜੇ ਹੋਏ ਆ।
ਨਾ।
ਇਹਦੇ ਹੱਥ ਤੇ ਨਾ ਆਪਾਂ ਸਪਰੇਅ ਪਾਉਂਦੇ ਆ ਤੇ ਇੱਥੇ ਆਪਾਂ ਦੀ ਇੱਦਾਂ ਇੱਦਾਂ ਕਰਦੇ ਹਾਂ, ਫਿਰ ਇਹ ਹੱਥ ਇੱਦਾਂ ਫਿਰ ਇੱਦਾਂ ਹੱਥ ਚੱਕ ਕੇ ਆਪਦੀ ਗੱਲ੍ਹ ਤੇ ਮਾਰੂਗਾ ਫਿਰ ਠੱਪ ਫਿਰ ਇਹਦੇ ਕਰੀਮ ਕਰੀਮ ਲੱਗ ਜੂਗੀ ਮੂੰਹ ਤੇ।
ਲੈ। ਤੂੰ ਚੱਜ ਦੀ ਗੱਲ ਕਰ ਲਾ। ਊਂ ਕੁੜੀ ਨੂੰ ਤੰਗ ਕਰੀ ਜਾਂਦਾ ਮੈਂ।
ਮੈਨੂੰ ਸਵਾਦ ਆਉਂਦਾ।
ਹਮ,
ਦੋਸਤੋ ਕਿੰਨੀ ਪਿਆਰੀ ਲੱਗਦੀ ਹੈ ਸੁੱਤੀ ਪਰ ਸੁੱਤੀ ਹੋਈ ਪਿਆਰੀ ਲੱਗਦੀ ਹੈ ਇੱਥੇ ਤੇ ਬਈ ਰਹਿਣੀ ਹੈ ਮੈਨੂੰ ਪਿਆਰ ਆਉਂਦਾ ਵਾ।
ਨਾ ਅੰਦਰ ਜਦੋਂ ਤੂੰ ਟੱਚ ਕਰਦਾ ਨਾ ਮੈਨੂੰ ਇੰਨਾ ਗੁੱਸਾ ਚੜਦਾ ਤੇਰੇ ਤੇ। ਵਿਚਾਰੀ ਸੁ- ਮਤਲਬ
ਸੋ ਜਾ ਵੀ ਸੋ ਜਾ।
ਊਈਂ ਖਾਏਗਾ ਚਪੇੜਾ ਫਿਰ।
ਤੂੰ ਪਿੱਛੇ ਹੋ ਜਾ ਮੇਰੀ ਭੈਣ ਤੋਂ। You don't touch her I will only touch her ਸੋ ਜਾ ਸੋ ਜਾ ਕੋਲੇ। ਸੋ ਜਾ ਸੋ ਜਾ।
ਸੁੱਤੀ ਤਾਂ ਪਈ ਆ ਚੰਗੀ ਭਲੀ ਆ ਤਾਂ। ਠਾਈ ਜਾਣੀ
ਉੱਠ ਜਾ ਉੱਠ ਜਾ। ਤੂੰ ਟੱਟੀ ਖਾ ਲਾ ਤੂੰ ਟੱਟੀ ਖਾ ਲਾ।
ਨਾ ਖਾ ਲਾ ਤੂੰ ਖਾ ਤੇਰੇ ਲੰਘਦੀ ਨਹੀਂ
ਤੂੰ ਖਾ ਲਾ ਲੀੜੀ
ਤੈਨੂੰ ਵਿਆਹ ਤੇ ਹੀ ਦੇ ਦਿਆਂਗੇ ਬਣਾ ਦਾਂਗੇ ਤੇਰੇ ਹੱਥ।
ਤੁਹਾਡੇ ਲਈ ਬਣਾ ਲਾਂਗੇ। ਸਪੈਸ਼ਲ ਡਿਸ਼
ਦੇਖ ਰਿਸ਼ਤੇਦਾਰ ਅਸੀਂ ਬੁਲਾਉਣੇ ਕੋਈ ਨਹੀਂ। ਠੀਕ ਹੈ। ਤੇ ਦੋਸਤਾਂ ਯਾਰਾਂ ਦੋਸਤਾਂ ਨਹੀਂ ਆਉਣਾ ਉਹਨਾਂ ਲਈ ਬੁਲਾ ਬਣਾ ਲਾਂਗੇ।
ਮੰਮੀ ਡੈਡ ਮੰਮੀ ਤਾਂ ਆਊਗੀ। ਦੋਸਤੋ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਮੇਰੀ ਘਰ ਵਾਲੀ ਕੌਣ ਆ।
ਹਮ, ਵਿਆਹ ਰੱਖਿਆ ਹੈ।
ਵਿਆਹ ਰੱਖਿਆ ਹੋਇਆ। ਮੰਮੀ ਮੈਂ ਆਪਾਂ ਮਜ਼ਾਕ ਕਰ ਰਹੇ ਹਾਂ ਕਿ ਸੱਚੀ?
ਨਹੀਂ ਨਹੀਂ ਉਹ ਸੀਰੀਅਸ
ਤੁਸੀਂ ਬ- ਕੁੜੀ ਦੇਖੀ ਆ?
ਹੂੰ
ਕੌਣ ਆ?
ਦੇਖੀ ਕਰਕੇ ਕੁੜੀ ਨਾਲ ਹੀ ਵਿਆਹ ਕਰਨਾ ਹੋਰ ਤੇਰਾ।
ਕੌਣ ਆ?
ਮੁੰਡੇ ਨਾਲ ਵਿਆਹ ਕਰਨਾ।
ਕੌਣ ਆ ਯਾਰ? ਅੰਮਾ ਦੱਸ ਦੋ ਕੌਣ ਆ ਕੁੜੀ।
ਬਸ ਇਹੋ ਜਿਹੀ ਕੁੜੀ ਆ।
ਹੂੰ।
ਵੀ ਤੈਨੂੰ ਕਟ ਕਟ ਸਿੱਧਾ ਕਰ ਦੂ ਦੇਣਾ ਸੀ।
ਜਿਹੋ ਜਿਹੀ ਕੁੜੀ ਆ ਤਾਂ ਫਿਰ।
ਫਿਰ
ਜਿਹੜੀ ਜੇ ਉਹ ਹੈਗੀ ਆ ਫਿਰ ਉਹ ਤਾਂ
ਕੀ ਉਹ ਤਾਂ
ਜੇ ਉਹ ਉਹ ਆ ਤਾਂ ਫਿਰ ਉਹ ਤਾਂ ਕੁਝ ਵੀ ਨਹੀਂ ਕਰ ਸਕਦਾ।
ਉਹ ਉਹ ਉਹਦਾ ਕੀ ਮਤਲਬ? ਮੈਂ ਤਾਂ ਉਹ ਇਹਨੂੰ ਕਿਸੇ ਨੂੰ ਜਾਣਦੀ ਨਹੀਂ।
ਤੁਸੀਂ ਫਿਰ ਉਹੀ ਕਹਿ ਰਹੇ ਹੋ ਉਹੀ ਉਹੀ। ਇਨਵਿਜ਼ੀਬਲ
ਮੈਂ ਤਾਂ ਇੱਕੋ ਹੀ ਕੁੜੀ ਨੂੰ ਜਾਣਦੀ ਜਿਹਦੇ ਨਾਲ ਤੇਰਾ ਵਿਆਹ ਕਰਨਾ।
ਕੌਣ ਆ?
ਉਹ ਮੈਂ ਆਪ ਲੱਭੀ ਆ, ਆਪ ਪਸੰਦ ਕਰੀ ਆ, ਤੈਨੂੰ ਨਹੀਂ ਦੱਸਣੀ।
ਕੌਣ ਆ? ਮੈਂ ਤਾਂ ਆਪਦੀ ਪਸੰਦ ਦੀ ਨਾਲ ਵਿਆਹ ਕਰੂੰ ਮੈਂ ਤੁਹਾਡੀ ਪਸੰਦ ਨਹੀਂ ਮੰਨਦਾ।
ਬਸ ਮੈਂ ਹੁਣ ਮੈਨੂੰ ਤੇਰੇ ਤੇ ਗੁੱਸਾ ਚੜਿਆ ਹੋਇਆ ਨਾ ਮੈਂ ਤੇਰਾ ਵਿਆਹ ਕਰਕੇ ਤੈਨੂੰ ਭਜਾ ਦੇਣਾ ਘਰੋਂ।
ਮੈਂ ਤਾਂ ਆਪਦੀ ਪਸੰਦ ਦੀ ਕੁੜੀ ਦਾ ਵਿਆਹ ਕਰੂੰਗਾ।
ਜਿੰਨੀਆਂ ਤੈਨੂੰ ਪਸੰਦ ਦੀਆਂ ਲਿਆ ਕੇ।
ਤੁਹਾਡੇ ਤੁਹਾਡੀ ਪਸੰਦ ਨਾਲ ਤਾਂ ਨਹੀਂ ਕਰਦਾ ਮੈਂ।
ਅੱਛਾ। ਹੂੰ ਭੁੱਲ ਜਾ ਫਿਰ।
ਤੁਸੀਂ ਵੀ ਭੁੱਲ ਜਾਓ ਫਿਰ।
ਭੁੱਲ ਜਾ ਇਹ ਦਿਨ ਕਦੇ ਨਹੀਂ ਆਉਣਾ।
ਸੇਮ ਟੂ you ਬੱਲੀਏ। ਰੀਤ ਉੱਠ।
ਚੁੱਪ।
ਮਾਰੂ ਮੂੰਹ ਤੇ ਬਕਵਾਸ ਕਰ।
ਜ਼ਿਆਦਾ ਪਿਆਰ ਹੁੰਦਾ ਜ਼ਿਆਦਾ ਪਿਆਰ ਹੁੰਦਾ ਜ਼ਿਆਦਾ ਪਿਆਰ ਹੁੰਦਾ ਤੈਨੂੰ ਮੈਂ
ਇੱਕ ਇੱਕ ਬੰਦੇ ਨੇ ਵੀਡੀਓ ਪਾਈ ਕਹਿੰਦਾ ਜਦੋਂ ਤੁਹਾਡਾ ਫੋਨ ਡਿੱਗ ਜੇ ਸਭ ਤੋਂ ਪਹਿਲਾਂ ਤੁਹਾਡੇ ਮੂੰਹ ਚੋਂ ਕਿਹੜੀ ਗੱਲ ਨਿਕਲਦੀ ਹੈ?
ਹੂੰ
ਇੱਕ ਬੰਦਾ ਕਹਿੰਦਾ ਮੇਰੇ ਮੂੰਹ ਚੋਂ ਉਹ ਤੇਰੀ ਫੋਨ। ਇੱਕ ਕਿਸੇ ਨੇ ਕੁਛ ਲਿਖਿਆ ਕਿਸੇ ਨੇ ਕੁਛ। ਮੈਂ ਕਿਹਾ ਮੇਰੇ ਮੂੰਹ ਚੋਂ ਤਾਂ ਐਂ ਨਿਕਲਦਾ ਹੁੰਦਾ। ਓਏ ਮੇਰਾ ਫੋਨ ਕਿੱਥੇ ਆ?
ਮੇਰੇ ਮੂੰਹ ਚੋਂ ਕੀ ਨਿਕਲਿਆ ਈ?
ਮੇਰਾ ਫੋਨ ਕਿੱਥੇ?
ਮੇਰੇ ਫੋਨ ਮੂੰਹ ਚੋਂ ਕੀ ਨਿਕਲਿਆ ਮੈਂ ਧਿਆਨ ਦਿੱਤਾ।
ਪਤਾ ਨਹੀਂ। ਤੇਰੇ ਮੂੰਹ ਚੋਂ ਕੀ ਨਿਕਲਦਾ?
ਮੈਂ ਸ਼ਾਇਦ ਤੇਰੀ ਭੈਣ ਦੀ।
ਹਾਂ ਤੂੰ ਕਮੈਂਟ ਕੀਤਾ ਵੀਡੀਓ ਤੇ?
ਇੱਥੇ ਹੁਣ ਇੱਕ ਫੋਨ ਟੁੱਟੇ ਨੂੰ ਹੁਣ ਮੈਂ ਕੀ ਕਹਿੰਦੀ ਆ?
ਆਹੋ, ਉਹ ਤੇਰੀ ਭੈਣ ਦੀ ਨਹੀਂ ਕੁਛ ਕਹਿ ਦੇ। ਮੇਰਾ ਮੂੰਹ
ਹਾਂ ਵੱਡੀ ਜ਼ੋਰ ਦੀ ਥੱਪੜ ਮਾਰਿਆ ਤੇ।
ਮੈਂ ਥੱਪੜ ਮਾਰ ਇੱਥੇ ਥੱਪੜ ਮਾਰੀ ਦਾ ਹੁੰਦਾ।
ਤੇ ਚਲੋ ਦੋਸਤੋ ਹੁਣ ਆਪਣੀ ਸ਼ਾਪਿੰਗ ਹੋਊਗੀ ਕੰਟੀਨਿਊ
ਮੈਂ ਅਸੀਂ ਲਹਿੰਗੇ ਲਏ ਆ ਪਤਾ ਕਿਹੜੇ ਰੰਗ ਦੇ?
ਹਾਂ।
ਬਲੂ ਕਲਰ ਦੇ।
ਦੋਸਤੋ ਮੈਂ ਤਾਂ
ਜਿਹੜਾ ਪ੍ਰਭ ਨੇ ਪਾਇਆ ਸੀ ਨਾ ਪ੍ਰਭ ਨੇ ਆਪਦੇ ਦਿਓਰ ਦੇ ਵਿਆਹ ਤੇ ਹੁਣੇ ਹੁਣੇ ਪਾਇਆ ਲੇਟੈਸਟ ਉਦਾਂ ਦੇ।
ਹਾਂ। ਪਰਪਲ ਜਿਹਾ?
ਪਰਪਲ ਆ ਬਲੂ ਆ।
ਪਤਾ ਨਹੀਂ ਮੈਨੂੰ ਤਾਂ ਪਤਾ ਮੈਂ ਮੈਂ ਤਾਂ ਆਪਦੇ ਕਾਲੇ ਕਾਲਾ ਕੋਟ ਪੈਂਟ ਕੋਟ ਪਾਣਾ।
ਆਹ ਦੇਖ।
ਕੱਲ ਪੈਂਟ ਦਾ ਕੱਪੜਾ ਲਿਆਣਾ ਹੀ ਜੱਟ ਨੇ। ਸਵਾ ਲੈਣਾ।
ਤੈਨੂੰ ਦਿਖਾਵਾਂ ਕਿਹੜਾ? ਫਿੱਟੇ ਹਾਲ। ਛਿੱਕ ਮਾਰਤੀ ਆ।
ਹਾਂ।
ਮੇਰੇ ਗਾਈਸ 9160 ਹੋ ਗਏ ਆ ਫੋਲੋਵਰ 10k ਕਰ ਦੋ ਛੇਤੀ ਛੇਤੀ।
ਪਹਿਲਾਂ ਮੈਨੂੰ ਦਿਖਾਓ ਤੁਸੀਂ।
ਪਾਰਟੀ ਕਰਨੀ ਹੈ ਖੜ ਜਾ ਆਵਾਜ਼ ਘੱਟ ਕਰਕੇ ਦਿਖਾਉਂਗੀ।
ਬਲੈਕ ਨਾਲ ਜਚੂਗਾ?
ਬਲੈਕ ਨਾਲ ਕੀ ਮਤਲਬ ਤੈਨੂੰ?
ਕੀ ਮਤਲਬ ਕੀ? ਫਿਰ ਤੁਸੀਂ ਕਹਿਣਾ ਪੱਗ ਉੱਤੇ
ਇਹ ਲਾਈਟ ਕਲਰ ਨਾਲ ਤੇਰੇ ਇਹ ਜੀ ਪੱਗ ਸੋਹਣੀ ਲੱਗੂਗੀ।
ਤੇ ਫਿਰ ਮੈਂ ਲਾਈਟ ਕੀ ਪਾਵਾਂ?
ਆ ਤੇ ਇਹਦੇ ਨਾਲ ਦਾ ਲਹਿੰਗਾ ਹੈ।
ਮੈਂ ਤਾਂ ਬਲੈਕ ਪਾਣਾ।
ਪਰ ਸਾਡਾ ਕੁਝ ਹੋਰ ਆ ਹਜੇ ਡਿਜ਼ਾਈਨ ਕਰਨਾ ਵਾ ਸਿਲਾਈ ਹੋਣੇ ਆ।
ਵਿੱਚ ਕਾਲੇ ਫੁੱਲ ਲਵਾ ਲਿਓ।
ਪੀਲੇ ਲਵਾਵਾਂਗੇ।
ਕਾਲੇ ਲਵਾ ਲਏ। ਤੇ ਚਲੋ ਦੋਸਤੋ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਤਾਂ love you to all like comment share ਕਰੋ ਦੋਸਤੋ ਬਾਏ ਬਾਏ ਅੱਜ ਹਾਂ ਤੇ ਚਲੋ ਦੋਸਤੋ ਵਿਆਹ ਤਾਂ ਹੋਣਾ ਹੀ ਆ ਤਾਂ ਮਿਲਦਾ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ।
ਕਰੋ
Love you to all like comment share ਕਰ ਦੋਸਤੋ ਬਾਏ ਬਾਏ
ਆ ਮੇਰਾ ਜੀਂਦਾ ਹੀ ਨਹੀਂ ਆਵੇ ਨਹੀਂ।
ਅੰਨੀ ਦਾ।